ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ ਬਾਈ ਜੀ ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ। ਬਾਈ ਜੀ ਬਾਈ ਜੀ ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਜੈਤੋ ਪੈਂਦੀ ਆ ਤੇ ਪਹੁੰਚੇ ਵੇ ਅੱਜ ਬਾਈ ਜੀ ਆਪਾਂ ਬਾਈ ਜੱਜੂ ਕੋਲੇ, ਬੱਕਰੀਆਂ ਵਾਲੇ ਕੋਲੇ। ਬਰਗਾੜੀ ਪਿੰਡ ਦਾ ਸਭ ਤੋਂ ਪੁਰਾਣਾ ਆ ਜਿਹੜੀ ਜਾਲੀ ਆ ਇਹ। ਨਿੱਕਾ ਜਿਹਾ ਹੁੰਦਾ ਅੱਠ ਨੌਂ ਸਾਲ ਦਾ ਹੀ ਜਦੋਂ ਦਾ ਵਿਚਾਰਾ ਬੱਕਰੀਆਂ ਦੇ ਵਿੱਚ ਵੜਿਆ, ਆਪਣੇ ਵੇਖਣ ਦੀ ਗੱਲ ਹੀ ਆ ਬਾਈ ਜੀ। ਤੇ ਅੱਜ ਬਾਈ ਜੱਜੂ ਜੀ ਹੋਣਾ ਨਾਲ ਤੁਹਾਡੀ ਗੱਲਬਾਤ ਕਰਾਉਣੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ ਕੀ ਹਾਲ ਆ?
ਵਧੀਆ ਜੀ।
ਠੀਕ ਠਾਕ ਆ ਜੀ?
ਹਾਂ ਜੀ।
ਹਾਂਜੀ। ਤੇ ਬਾਈ ਜੀ ਫਿਰ ਕੀ ਹਾਲ ਆ, ਕੀ ਮਾਲ ਮੂਲ ਕਿਵੇਂ ਆਪਣਾ?
ਵਧੀਆ ਜੀ।
ਠੀਕ ਆ ਜੀ, ਵਧੀਆ, ਕਿਰਪਾ ਮਾਲਕ ਦੀ।
ਓਕੇ, ਜਮਾਂ ਕਿਰਪਾ।
ਠੀਕ ਆ ਜੀ। ਤੇ ਚੰਗਾ ਚੱਲੀ ਜਾਂਦਾ ਕਾਰੋਬਾਰ, ਕੰਮ ਧੰਦਾ?
ਹਾਂ ਹਾਂ, ਵਧੀਆ ਚੱਲੀ ਹੈ।
ਠੀਕ ਆ ਬਾਈ ਜੀ। ਤੇ ਕੀ ਫਿਰ ਬੱਕਰੀਆਂ ਦੇ ਵਿੱਚ ਬਾਈ ਜੀ ਆਪਾਂ ਨੂੰ ਹੁਣ ਤੀਕ ਕੋਈ ਫਾਇਦਾ?
ਫਾਇਦਾ ਪੂਰਾ ਹੀ ਹੈ ਜੀ।
ਹਾਂਜੀ, ਕਿੰਨਾ ਕੁ ਜੀ?
ਫਾਇਦਾ ਫੁੱਲ ਆ ਜੀ। ਦਸ ਬੱਕਰੀਆਂ ਲੱਖ ਰੁਪਈਆ ਦੇ ਦਿੰਦੀਆਂ।
ਦਸ ਬੱਕਰੀਆਂ ਲੱਖ ਰੁਪਈਆ ਸਾਲ ਦਾ ਕਿ ਛੇ ਮਹੀਨੇ ਦਾ ਬਾਈ?
ਹਾਂ, ਸਾਲ ਦਾ ਜੀ।
ਸਾਲ ਦਾ। ਠੀਕ ਆ ਬਾਈ ਜੀ, ਚਲੋ ਚੰਗੀ ਗੱਲ ਆ। ਤੇ ਕਿੰਨਾ ਮਾਲ ਅੱਜ ਆਪਣੇ ਕੋਲੇ ਆਹ?
ਇਹ ਸਾਰੇ ਪੰਜਾਹ ਪਸ਼ੂ ਆ ਜੀ।
ਪੰਜਾਹ ਪਸ਼ੂ ਆ ਜੀ। ਠੀਕ ਆ ਬਾਈ ਜੀ। ਕਿੰਨੇ ਬੰਦੇ ਸਾਂਭ ਸੰਭਾਲ ਕਰ ਲੈਂਦੇ ਫਿਰ ਇਹਨਾਂ ਦੀ?
ਇਹ ਤਿੰਨ ਜਣੇ ਆ ਜੀ।
ਤਿੰਨ ਜਣੇ ਆ ਤੁਸੀਂ?
ਹਾਂ।
ਠੀਕ ਆ ਜੀ। ਤਿੰਨ ਬਾਈ ਆ ਇਹ, ਇੱਕ ਉਹ ਬਾਈ ਮੰਦਰ ਖੜਾ ਤੇ ਇੱਕ ਇੱਧਰ ਵੀਰਾ ਗਿੱਲ ਆ ਜੀ। ਤਿੰਨੇ ਬੰਦੇ ਬੱਕਰੀਆਂ ਦੀ ਦੇਖਭਾਲ ਆ ਫੁੱਲ ਕਰਦੇ ਆ ਵਧੀਆ। ਠੀਕ ਆ ਜੀ। ਤੇ ਬਾਈ ਜੀ ਫਿਰ ਮਾਲ ਆਪਣੇ ਕੋਲੇ ਵੇਚਣ ਵੱਟਣ ਵਾਲਾ ਵੀ ਹੁੰਦਾ?
ਹਾਂ, ਹੈਗੀਆਂ ਜੀ ਬੱਕਰੀਆਂ।
ਠੀਕ ਆ, ਵੇਚ ਵੀ ਲੈਂਦੇ ਆ, ਲੈ ਵੀ ਲੈਂਦੇ ਆ।
ਵੇਚ ਵੀ ਲੈਂਦੇ, ਲੈ ਵੀ ਲੈਂਦੇ।
ਠੀਕ ਆ। ਤੇ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਬੱਕਰੀਆਂ ਸਾਂਭਦਿਆਂ ਨੂੰ?
ਆਪਾਂ ਨੂੰ ਵੀਹ ਵੀਹ ਸਾਲ ਹੋ ਗਏ ਚਾਰਦਿਆਂ ਨੂੰ, ਨੌ ਸਾਲਾਂ ਦਾ ਚਾਰਨ ਲੱਗਾ ਜੀ।
ਨੌ ਸਾਲਾਂ ਦਾ, ਵੀ ਉਨੱਤੀ ਸਾਲ ਦੀ ਉਮਰ ਹੋ ਗਈ ਹੋਣੀ ਅੱਜ ਫਿਰ ਕਿ ਤੀਹ ਦੀ?
ਹਾਂ ਜੀ, ਤੀਹ ਦੀ।
ਤੀਹ ਸਾਲ ਦੀ ਉਮਰ ਤੁਹਾਡੀ ਹੋ ਗਈ ਹੈ। ਠੀਕ ਆ ਬਾਈ ਜੀ। ਬਾਈ ਜੀ ਨੂੰ ਵੀਹ ਸਾਲ ਹੋ ਗਏ ਜੀ ਅੱਜ ਬੱਕਰੀਆਂ ਸਾਂਭਦੇ ਨੂੰ, ਫਿਰ ਤਾਂ ਤੁਹਾਨੂੰ ਪੂਰਾ ਐਕਸਪੀਰੀਅੰਸ ਹੋਣਾ।
ਹਾਂ ਜੀ।
ਠੀਕ ਆ ਜੀ। ਕੋਈ ਮਾੜੀ ਮੋਟੀ ਢਿੱਲ ਮਿੱਸ ਗੱਲਬਾਤ ਫਿਰ ਆਪ ਹੀ ਕਰ ਲੈਂਦੇ ਹੋਵੋਗੇ?
ਸਾਰਾ ਕੁਛ ਟੀਕਾ ਟੱਲਾ ਆਪ ਹੀ ਲਾ ਲੈਂਦੇ ਹਾਂ।
ਠੀਕ ਆ ਜੀ। ਡਾਕਟਰ ਨੂੰ ਤਾਂ ਫਿਰ ਨਹੀਂ ਬੁਲਾਉਂਦੇ ਹੋਣੇ ਕਿ ਬੁਲਾਉਣਾ ਪੈਂਦਾ?
ਨਹੀਂ, ਕਿਤੇ ਮਾੜਾ ਮੋਟਾ ਜਦੋਂ ਨਾ ਕੋਈ ਉਹ ਹੋਵੇ ਫੇਰ ਸੱਦ ਲੈਂਦੇ ਹਾਂ।
ਵੀ ਕਿਤੇ ਕੋਈ ਵੀਰੇ ਕੇਸ ਤੇ ਹੀ ਬੁਲਾਉਣੇ ਆ, ਨਾਰਮਲ ਗੱਲਬਾਤ ਤੇ ਨਹੀਂ ਬੁਲਾਉਂਦੇ।
ਵੀਹ ਦੀ ਦਾ ਉਦੋਂ ਨਹੀਂ ਊਂ ਨਹੀਂ।
ਵੀ ਜਾਣੀ ਬੱਕਰੀ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਹੈਗੀ ਆ।
ਹਾਂ, ਸਾਰੀ ਫੁੱਲ ਆ।
ਠੀਕ ਆ ਜੀ, ਚੰਗੀ ਗੱਲ ਆ ਜੀ, ਸੋਹਣੀ ਗੱਲ ਆ। ਮਾਲਕ ਨੇ ਵਧੀਆ ਤੁਹਾਨੂੰ ਧੰਦਾ ਦਿੱਤਾ ਤੇ ਵਧੀਆ ਦਿਲ ਲਾ ਕੇ ਕਰਦੇ ਆ ਤਾਂ ਪ੍ਰਮਾਤਮਾ ਮਿਹਨਤ ਵੀ ਦਿੰਦਾ। ਠੀਕ ਆ ਜੀ। ਪੰਜਾਹ ਨਗ ਅੱਜ ਬਾਈ ਜੀ ਕੋਲੇ ਸੁੱਖ ਨਾਲ। ਬਾਈ ਜੀ ਸਭ ਤੋਂ ਬਰਗਾੜੀ ਪਿੰਡ ਦਾ ਪੁਰਾਣਾ ਜਿਹੜੀ ਆ ਮੁੰਡਾ, ਇਹ ਪੂਰੇ ਸ਼ੌਂਕ ਸੰਭਾਲਣਾ ਕੰਮ ਕਰਦਾ ਬੱਕਰੀਆਂ ਦਾ। ਤੇ ਕਿਹੜਾ ਨਗ ਅੱਜ ਆਪਣੇ ਕੋਲੇ ਫਿਰ ਵੇਖਣ ਵਾਲੇ ਵਿਖਾਓ, ਵੇਚਣ ਵਾਲੇ ਵਿਖਾਓਗੇ? ਲਓ ਬਾਈ ਜੀ, ਆਹ ਬਾਈ ਜੀ ਹੁਣ ਕੋਲੇ ਬੱਕਰੀਆਂ ਸੇਲ ਆ, ਵਿਖਾਉਣ ਲੱਗੇ ਆ ਵੀਰ ਤੁਹਾਨੂੰ।
ਠੀਕ ਆ ਜੀ। ਕਿਹੜੀ ਨਸਲ ਵੱਜਦੀ ਹੈ ਬਾਈ ਜੀ ਇਹ?
ਇਹ ਬੀਟਲ ਆਈ।
ਬੀਟਲ ਪਿਓਰ ਜੀ।
ਹਾਂ।
ਠੀਕ ਆ। ਸੂਏ ਕਿਹੜਾ ਸੂਣਾ ਜੀ ਇਹਨੇ?
ਇਹ ਤੀਜਾ ਸੂਆ ਸੂਗੀ।
ਠੀਕ ਆ ਜੀ। ਤੇ ਕਿੰਨਾ ਕੁ ਟਾਈਮ ਲੈ ਜੂਗੀ ਹੁਣ?
ਇਹ ਬਸ ਲੈ ਜੂਗੀ ਵੀਹ ਕੁ ਦਿਨ।
ਵੀਹ ਕੁ ਦਿਨ ਪਏ ਆ।
ਹਾਂ।
ਤੇ ਦੂਜੀ ਕਿਹੜੀ ਆ ਬਾਈ ਜੀ?
ਇੱਕ ਆ ਏ।
ਇੱਕ ਆ ਖੜੀ ਆ। ਇਹਦਾ ਕੰਨ ਕੁੰਨ ਬਾਈ ਜੀ ਬਹੁਤ ਚੰਗਾ ਬੱਕਰੀ ਦਾ ਹਨਾ।
ਹਾਂ ਏ।
ਠੀਕ ਆ ਜੀ। ਤੇ ਇਹ ਕਿੰਨਾ ਕੁ ਟਾਈਮ ਲਊਗੀ?
ਇਹ ਵੀ ਇੰਨਾ ਟਾਈਮ ਹੀ ਲਊਗੀ।
ਤੇ ਇਹਨੇ ਕਿਹੜਾ ਸੂਏ ਸੂਣਾ ਵੀਰੇ?
ਇਹ ਚੌਥਾ ਸੂਆ ਸੂਗੀ।
ਚੌਥਾ ਸੂਆ ਸੂਗੀ। ਠੀਕ ਆ। ਤੇ ਕਿੰਨੇ ਕਿੰਨੇ ਬੱਚੇ ਦੇ ਦਿੰਦੀਆਂ ਬਾਈ ਇਹ?
ਇਹ ਆਦਾ ਤਿੰਨ ਦਿੰਦੀ ਆ, ਉਹ ਦੋ ਦਿੰਦੀ ਆ।
ਇਹ ਤਿੰਨ ਹਜ਼ਾਰ ਹੀ ਤਿੰਨ ਦਿੰਦੀ ਆ।
ਹਾਂ ਇਹ।
ਠੀਕ ਆ ਬਾਈ ਜੀ। ਤੇ ਦੰਦਾਂ 'ਚ ਕਿਵੇਂ ਹੋਣਗੇ? ਜਵਾਨ ਹੀ ਹੋਣਗੇ ਦੰਦਾਂ ਦਾ?
ਹਾਂ, ਦੰਦਾ ਜਵਾਨ ਹੀ।
ਠੀਕ ਆ ਜੀ। ਲਓ ਬਾਈ ਜੀ, ਆਹ ਬੱਕਰੀ ਬਾਈ ਜੀਆਂ ਦਾ ਉਹ ਘਸੇ ਘੁਸੇ ਨਹੀਂ ਦੰਦ ਹਨਾ, ਸਾਫ ਸੁਥਰੇ ਪਏ ਆ, ਨਵੀਆਂ ਬੱਕਰੀਆਂ ਜਣੀ।
ਹਾਂ, ਸਾਫ।
ਠੀਕ ਆ ਜੀ। ਘਸਾ ਘਸਾਇਆ ਦੰਦ ਕੋਈ ਨਹੀਂ ਬਾਈ ਜੀ, ਉਹ ਅੱਠ ਦੰਦ ਹੈ ਪੂਰੀਆਂ। ਤੇ ਆਹ ਬਾਈ ਜੀ ਕੋਲੇ ਇਹਦੇ ਵੀ ਦੰਦ ਫਰੈਸ਼ ਆ ਬਾਈ ਜੀ। ਠੀਕ ਆ, ਅੱਠੇ ਦੰਦ ਜਮਾਂ ਸੋਲਾਂ ਆਨੇ ਆ, ਘਸਿਆ ਘੁਸਿਆ ਕੋਈ ਨਹੀਂ। ਤੇ ਹੋਰ ਕਿਹੜੀ ਆ ਜੀ? ਆਹ ਬਾਈ ਜੀ ਡੱਬੀ ਬੱਕਰੀ ਦਿੰਦੀ ਆ ਬਾਈ ਦੀ ਦੋ ਬਠੋਰੇ ਆਈ ਯਾਰ, ਆਹ ਦਿੰਦੀ ਆ ਤਿੰਨ। ਤੇ ਆਹ ਜੀ ਕਿਵੇਂ ਸੈੱਟ ਆ, ਸੂਆ ਕਿਹੜਾ ਇਹਦਾ? ਠੀਕ ਆ ਜੀ।
ਇਹ ਲਵਾਈ ਨਹੀਂ ਹਜੇ।
ਅੱਛਾ, ਇਹ ਲਵਾਈ ਨਹੀਂ। ਉਹ ਕਿਹੜੇ ਸੂਏ ਹੋਊਗੀ ਅੰਦਾਜ਼ਾ ਇਹ?
ਹਾਂ
ਦੂਜੇ ਸੂਏ ਹੋਊ। ਠੀਕ ਆ ਜੀ। ਚਲੋ ਕੋਈ ਗੱਲ ਨਹੀਂ ਜੀ। ਇੱਕ ਇਹ ਆ ਜੀ, ਲਵਾਈ ਲੂਈ ਨਹੀਂ ਗੀ ਹਜੇ, ਇਹ ਖਾਲੀ ਕਰਕੇ ਬਾਈ ਜੀ ਉਹਨਾਂ ਨੂੰ ਦੇਣੀ ਆ। ਤੇ ਆਹ ਮੰਨ ਕੇ ਚੱਲੋ ਦੋਨੇ ਬੱਕਰੀਆਂ ਸੂਣ ਵਾਲੀਆਂ। ਕਿਸੇ ਵੀਰ ਦੇ ਤਿੰਨਾਂ ਨਗਾਂ ਦੇ ਵਿੱਚੋਂ ਕੋਈ ਵੀ ਜਾਨਵਰ ਪਸੰਦ ਹੋਇਆ ਤੇ ਬਾਈ ਜੀ ਉਹਨਾਂ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਪਿੰਡ ਬਾਈ ਜੀ ਦਾ ਬਰਗਾੜੀ ਆ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਜੈਤੋ ਆ। ਤੇ ਬਾਈ ਜੀ ਜੇ ਘਰੇ ਰੱਖਣ ਵਾਲਾ ਵੀਰ ਲੈ ਲੇ ਕੋਈ, ਘਰੇ ਵੀ ਚਾਰਾ ਪੱਠਾ ਖਾਣਗੀਆਂ ਵਧੀਆ, ਕੋਈ ਦਿੱਕਤ ਤਾਂ ਨਹੀਂ ਆਉਂਦੀ?
ਹਾਂ, ਕੋਈ ਡੱਕ ਨਹੀਂ ਨਹੀਂ, ਕੋਈ ਚੱਕਰ ਨਹੀਂ, ਘਰੇ ਵੀ ਖਾਣਾ।
ਘਰ ਵਾਲੇ ਬੰਦੇ ਨੂੰ ਵੀ ਬਾਹਰ ਫਿਰਦੀਆਂ ਤੁਹਾਡੀਆਂ ਵੀ ਘਰੇ ਵੀ ਸਾਂਭ ਸੰਭਾਲ ਹੁੰਦੀ ਇਹਨਾਂ ਦੀ।
ਹਾਂ।
ਠੀਕ ਆ ਬਾਈ ਜੀ। ਤੇ ਮੋਬਾਈਲ ਨੰਬਰ ਦੱਸੋ ਜੀ ਫਿਰ ਆਪਣਾ। ਮੋਬਾਈਲ ਨੰਬਰ ਯਾਦ ਨਹੀਂ ਤੁਹਾਡਾ?
ਨਹੀਂ ਯਾਰ, ਨੰਬਰ ਨਹੀਂ ਯਾਦ।
ਤੇ ਮੋਬਾਈਲ ਨੰਬਰ ਤਾਂ ਮੈਨੂੰ ਦੱਸ ਦੋਗੇ ਬਾਅਦ ਚ? ਉਹ ਕਿੰਨਾ ਤੂੰ ਤਾਂ ਚੇਤਾ ਹੋਣਾ, ਦੱਸ ਦੇ ਮਾੜਾ ਜਿਹਾ, ਕੋਈ ਗੱਲ ਨਹੀਂ, ਆਦਾ ਦੱਸ ਦੇ ਨੰਬਰ।
ਹਾਂ, ਬਾਅਦ ਨਹੀਂ ਚੇਤੇ।
ਅੱਛਾ ਜੀ, ਮੋਬਾਈਲ ਨੰਬਰ, ਮੋਬਾਈਲ ਹੈਗੀ ਨਾ ਤੁਹਾਡੇ ਕੋਲ ਜਦੋਂ ਵੀ ਬੰਦਾ ਫੋ- ਲਓ ਬਾਈ ਜੀ, ਮੋਬਾਈਲ ਨੰਬਰ ਬਾਈ ਦੇ ਚੇਤੇ ਨਹੀਂਗਾ, ਅਨਪੜ੍ਹ ਬੰਦਾ ਵਿਚਾਰਾ।
ਹਾਂ, ਮੋਬਾਈਲ ਹੈਗੀ।
ਤੇ ਨੰਬਰ ਬਾਈ ਤੋਂ ਪੁੱਛ ਕੇ ਮੈਂ ਸਕਰੀਨ ਤੇ ਚਲਾਉਂਗਾ। ਚੱਲਦੇ ਨੰਬਰ ਤੇ ਵੀਰੇ ਸੰਪਰਕ ਕਰ ਲਿਓ। ਤੇ ਬਾਈ ਜੀ ਆਪਣੀ ਵੀਡੀਓ ਸੋਹਣੀ ਲੱਗੇ ਅੱਗੇ ਸ਼ੇਅਰ ਕਰ ਲਿਓ, ਲਾਇਕ ਕਰ ਲਿਓ, ਚੈਨਲ ਨੂੰ ਬਾਈ ਜੀ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ। ਇਹ ਬੰਦੇ ਜਿਹੜੇ ਆ ਜੱਜੂ ਸਿੰਘ ਆ, ਇਹਦਾ ਨਾਮ ਬਲਵੀਰ ਸਿੰਘ ਗਿੱਲ ਆ, ਤੇ ਉਹ ਵੀਰ ਬਾਈ ਜੀ ਦੂਰ ਫਿਰਦਾ ਥੋੜਾ ਜਿਹਾ, ਮੰਦਰ ਸਿੰਘ ਸੰਧੂ ਆ, ਉਹ ਵੀ ਇਹਨਾਂ ਦੇ ਨਾਲ ਬੱਕਰੀਆਂ ਚਾਰਦਾ। ਤਿੰਨੇ ਇਕੱਠੇ ਸਾਂਭ ਸੰਭਾਲ ਕਰਦੇ ਆ ਮਾਲ ਦੀ।
ਉਹ ਚਮਕੀ ਜਾਂਦਾ।
ਤੇ ਠੀਕ ਆ ਬਾਈ ਜੀ, ਓਕੇ ਜੀ।